ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੁਗ ਜੁਗ ਅਟਲ ਧਿਨ ਦੁਨੀਆ ਦੇ ਵਾਲੀ ਅੰਧੋਕ ਪਰਲੋਕ ਦੇ ਰਾਖੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਹੈ ਇਸ ਮਹਾਨ ਪ੍ਰਕਾਸ਼ ਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤ ਨੂੰ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈ ਪੋਵੇ ਅੱਜ ਦੇ ਦਿਨ ਸਮਾਤ 1661 ਈਸਵੀ ਸੰਨ 1604 ਨੂੰ ਤੰਤਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਪਾਈ ਗੁਰਦਾਸ ਜੀ ਨੂੰ ਲਿਖਾਰੀ ਲਾ ਕੇ ਰਾਮਸਰ ਸਾਹਿਬ ਦੇ ਸਥਾਨ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਰੂਪ ਦਾ ਸੰਪਾਦਨ ਕੀਤਾ ਤੇ ਅੱਜ ਦੇ ਦਿਨ ਪਹਿਲੀ ਵਾਰ ਸਤਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੇ ਅੰਦਰ ਅਹਿਲੀ ਵੇਰ ਪ੍ਰਕਾਸ਼ ਕੀਤਾ। ਬਾਬਾ ਬੁੱਢਾ ਸਾਹਿਬ ਜੀ ਨੂੰ ਗ੍ਰੰਥੀ ਦੀ ਅਪੀਤਾ। ਇਸ ਪਾਵਨ ਪ੍ਰਗ ਨੂੰ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਵਜੋਂ ਬੜੀ ਸ਼ਰਧਾ, ਭਾਵਨਾ ਅਤੇ ਉਤਸ਼ਾਹ ਸਹਿਤ ਬੁਲਾਉਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਇੱਕ ਅੰਮੋਲਕ ਵਿਚਾਰਧਾਰਾ ਫਲਸਫਾ ਸੰਸਾਰ ਨੂੰ ਬਖਸ਼ਦੇ ਨੇ ਮਨੁੱਖ ਦੀਆਂ ਸਾਂਝੀਆਂ ਸਮੱਸਿਆਵਾਂ ਨੂੰ ਉਜਾਗਰ ਕਰਦੇ ਨੇ ਫਿਰ ਮਨੁੱਖ ਦੀਆਂ ਸਾਂਝੀਆਂ ਸਮੱਸਿਆਵਾਂ ਦੇ ਸਮਾਧਾਨ ਦੇ ਹੱਲ ਦੀ ਗੱਲ ਵੀ ਕਰਦੇ ਨੇ ਇਹੋ ਕਾਰਨ ਹੈ ਕਿ ਸਿੱਖੀ ਨਹੀਂ ਗੈਰ ਸਿੱਖ ਵੀ ਤਾਂ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਸਰਬ ਸਾਂਝੀ ਸਰਬ ਕਾਲੀ ਸਰਬ ਦੇਸ਼ੀ ਪਰਵਾਨਦੇ ਨੇ ਅੱਜ ਜਿਸ ਤਰ੍ਹਾਂ ਦਾ ਮਾਹੌਲ ਸੰਸਾਰ ਦੇ ਵਿੱਚ ਬਣੇ ਹੋਇਆ ਹੈ ਈਰਖਾ ਦਵੇਸ਼ ਸਾਰਾ ਇਹਨਾਂ ਤੋਂ ਇਲਾਵਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਔਰ ਖਾਸ ਤੌਰ ਦੇ ਉੱਤੇ ਹਉਮੈ ਜਿਹੜੀ ਹੈ ਮਨੁੱਖੀ ਮਾਨਸਿਕਤਾ ਦੇ ਉੱਤੇ ਬਹੁਤ ਭਾਰੀ ਹਾਵੀ ਹੋ ਚੁੱਕੀ ਹੈ ਤਰਾ ਤਰਾ ਕਰ ਰਹੀ ਹੈ ਲੋਕਾਈ ਪਟਕੀ ਹੋਈ ਹੈ ਲੋਕਾਈ ਜਿਵੇਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬਾਰੇ ਪਾਈ ਗੁਰਦਾਸ ਜੀ ਨੇ ਕਿਹਾ ਸੀ ਕਿ ਜਦੋਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਤੇ ਉਹਨਾਂ ਨੂੰ ਸਾਰੀ ਧਰਤੀ ਸੜਦੀ ਦਿੱਸੀ ਜਲਦੀ ਸਭ ਪ੍ਰਤਿਮੀ ਦਿਸ ਆਈ ਅੱਜ ਵੀ ਜੇ ਤੋ ਅਸੀਂ ਆਲੇ ਦੁਆਲੇ ਝਾਤ ਮਾਰਦੇ ਹਾਂ ਤੇ ਲੋਕ ਮਨਾਂ ਦੇ ਵਿੱਚ ਨਫ਼ਰਤ ਦੀਆਂ ਅੱਗਾਂ ਦੇ ਭਾਂਬੜ ਜਿਹੜੇ ਨੇ ਉਹ ਵੱਲ ਰਹੇ ਨੇ ਕਿਤੇ ਹੌਮੇ ਪ੍ਰਧਾਨ ਹੋ ਰਹੀ ਹੈ ਕਿਤੇ ਕਾਮ ਪ੍ਰਧਾਨ ਹੋ ਰਿਹਾ ਜਿਸ ਕਾਰਨ ਬਲਾਤਕਾਰ ਵਰਗੀਆਂ ਜਿਹੜੀਆਂ ਨੇ ਘਨੌਰੀਆਂ ਘਟਨਾਵਾਂ ਜਨਮ ਲੈ ਰਹੀਆਂ ਨੇ ਅੱਜ ਹੀ ਹਾਲਤ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦਾ ਫਲਸਫਾ ਜਿਹੜਾ ਹੈ ਮਨੁੱਖੀ ਮਨਾਂ ਨੂੰ ਠਾਰਮ ਦੇ ਲਈ ਬਹੁਤ ਉਪਯੋਗੀ ਹੈ ਆਓ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਈਏ ਚਾਹੇ ਕੋਈ ਹਿੰਦੂ ਹੈ ਚਾਹੇ ਕੋਈ ਮੁਸਲਮਾਨ ਹੈ ਚਾਹੇ ਕੋਈ ਬੋਧੀ ਹੈ ਚਾਹੇ ਕੋਈ ਜੈਨੀ ਹੈ ਚਾਹੇ ਕੋਈ ਇਸਾਈ ਹੈ ਗੁਰਬਾਣੀ ਹਰ ਇੱਕ ਨੂੰ ਆਪਣੇ ਕਲਾਵੇ ਵਿੱਚ ਲੈਂਦੀ ਹੈ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਹਰ ਇੱਕ ਮਨੁੱਖ ਮਾਤਰ ਨੂੰ ਜਿਹੜਾ ਹੈ ਉਸੇ ਦੇ ਦਿੰਦੀ ਏ ਇਸ ਮਹਾਂ ਫਲਸਫੇ ਦੇ ਵਿੱਚੋਂ ਇੱਕ ਹੂਕ ਨਿਕਲਦੀ ਹੈ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਕਿ ਜਗਤ ਜਲੰਧਾ ਰੱਖ ਲੈ ਆਪਣੀ ਕਿਰਪਾ ਧਾਰ ਠੇ ਅਕਾਲ ਪੁਰਖ ਪਰਮੇਸ਼ਵਰ ਜੀ ਇਹ ਸੜ ਰਿਹਾ ਸੰਸਾਰ ਇਸ ਦੀ ਰੱਖਿਆ ਕਰੋ ਇਸ ਨੂੰ ਬਚਾਓ ਸਰਬਤ ਦੇ ਭਲੇ ਦੀ ਕਾਮਨਾ ਸਰਬਤ ਦੇ ਭਲੇ ਦੀ ਗੱਲ ਇਹ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਥੀੜੀ ਹੈ ਉਹ ਕਰਦੀ ਏ ਇਥੇ ਕੋਈ ਵਿਤਕਰਾਂ ਨਹੀਂ, ਕੋਈ ਵੰਡੀ ਨਹੀਂ, ਕੋਈ ਜਾਤ ਪਾਤ ਨਹੀਂ, ਕੋਈ ਭਰਮ ਭੇਦ ਨਹੀਂ, ਕੋਈ ਦੰਬ ਨਹੀਂ। ਬੜਾ ਸਿੰਪਲ ਸਾਦਾ ਜੀਵਨ ਜਿਉਣ ਦੀ ਪ੍ਰੇਰਣਾ ਇਹ ਗੁਰਬਾਣੀ ਦਿੰਦੀ। ਅੱਜ ਸੰਸਾਰ ਦੇ ਵਿੱਚ ਬਹੁਤ ਸਾਰੇ ਚਿੰਤਕ ਜਿਹੜੇ ਨੇ ਉਹ ਐਸੇ ਨੇ ਜਿਹੜੇ ਕਹਿੰਦੇ ਨੇ ਕਿ ਜੇ ਮਨੁੱਖੀ ਜੀਵਨ ਬਿਹਤਰ ਢੰਗ ਦੇ ਨਾਲ ਜਿਉਇਆ ਜਾ ਸਕਦਾ ਹੈ ਤੇ ਉਹਦੇ ਲਈ ਇੱਕੋ ਹੀ ਪੈਥੀ ਹੈ ਉਹ ਹੈ ਨੈਚਰ ਪੈਥੀ। ਪਰਤਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ 550 ਸਾਲ ਪਹਿਲਾਂ ਕਿਹਾ ਕਿ ਕੁਦਰਤ ਦੇ ਨਾਲ ਮਿਲ ਕੇ ਜੀਵਨ ਜਿਉਣਾ ਇਹ ਜੀਵਨ ਨੂੰ ਬਿਹਤਰ ਬਣਾਉਂਗਾ ਹੈ ਕੁਦਰਤ ਤੋਂ ਉਲਟ ਜਾ ਕੇ ਕੁਦਰਤ ਨਾਲ ਦੁਸ਼ਮਣੀ ਪਾ ਕੇ ਜੀਵਨ ਜਿਉਣਾ ਜਿਹੜਾ ਹੈ ਉਹ ਬਰਬਾਦੀ ਵਾਲਾ ਰਸਤਾ ਹੈ ਜੀਵਨ ਤਬਾਹ ਹੋ ਜਾਂਦਾ ਹੈ ਨਸਲ ਤਬਾਹ ਹੋ ਜਾਂਦੀਆਂ ਨੇ ਕੁਦਰਤ ਦੇ ਸੰਗ ਰਚਮਿਛ ਕੇ ਮਨੁੱਖੀ ਜੀਵਨ ਜਿਉਣ ਦੀ ਪ੍ਰੇਰਣਾ ਸਾਨੂੰ ਗੁਰਬਾਣੀ ਦਿੰਦੀ ਹੈ ਅੱਜ ਜਿੰਨੀਆਂ ਵੀ ਸੰਸਾਰ ਦੇ ਵਿੱਚ ਬਿਮਾਰੀਆਂ ਦਾ ਫੈਲਾਅ ਹੈ ਇਸ ਕਾਰਨ ਕਿ ਕਿਉਂਕਿ ਅਸੀਂ ਕੁਦਰਤ ਨਾਲ ਛੇੜਛਾੜ ਜਿਹੜੀ ਹੈ ਵੱਡੇ ਪੱਧਰ ਦੇ ਉੱਤੇ ਕਰਨੀ ਪਰ ਆਰੰਭ ਕੀਤੀ ਹੈ ਬਾਣੀ ਦੇ ਵਿੱਚ ਕੁਦਰਤ ਦੇ ਸਰੋਤ ਚਾਹੇ ਉਹ ਪਾਣੀ ਹੈ ਚਾਹੇ ਉਹ ਧਰਤੀ ਹੈ ਚਾਹੇ ਉਹ ਵਰਸਪਤੀ ਹੈ ਸਭ ਦਾ ਹੀ ਜਿਹੜਾ ਪਾਲਨ-ਪੋਸ਼ਣ ਤੇ ਧਿਆਨ ਰੱਖਣ ਵਾਸਤੇ ਵਿਨੁਖ ਨੂਹਾ ਦਾਇਤਾ ਦਿੱਤੀਆਂ ਨੇ ਪਹਿਲਾ ਪਾਣੀ ਜੀਵ ਹੈ ਦਾ ਮਹਾਨ ਉਪਦੇਸ਼ ਬਾਣੀ ਨੇ ਸਾਨੂੰ ਬਖਸ਼ਿਆ ਹੈ ਧਰਤੀ ਨੂੰ ਮਾਤਾ ਕਿਹਾ ਆਓ ਅਸੀਂ ਤੁਹਾਨੂੰ ਗੁਰੂ ਬ੍ਰਹਮ ਸਾਹਿਬ ਸੱਚੇ ਪਾਤਸ਼ਾਹ ਦੇ ਪਹਿਲੇ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਤੇ ਅਸੀਂ ਗੁਰਬਾਣੀ ਨੂੰ ਆਪਣੇ ਜੀਵਨ ਦਾ ਹਿੱਸਾ ਬਣਾ ਕੇ ਆਪਣਾ ਜੀਵਨ ਸਫਲਾ ਕਰੀਏ ਅਤੇ ਇਸ ਫਲਸਫੇ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਆਪਣਾ ਮਨ ਦਾ ਯੋਗਦਾਨ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ